ਸਕਦੇ ਜੀ ਇਸ ਟਾਈਮ ਫੋਰਚੂਨਰ ਗੱਡੀ ਆਈ ਆ, ਜਿੱਥੇ ਇਹ ਲੈ ਕੇ ਆਏ ਵੀਰ ਰਾਸ ਸੁੱਕਾ ਦੁੱਧ, ਐਚ ਆਰ ਨੰਬਰ ਆ। ਤੁਸੀਂ ਦੇਖ ਸਕਦੇ ਹੋ ਜੀ ਵੀਰ ਇੱਥੇ ਕਰਦੇ ਪਏ ਸੇਵਾ। ਸੇਵਾ ਇੱਥੇ ਲੈ ਕੇ ਆਏ ਆ ਸੁੱਕਾ ਦੁੱਧ ਤੇ ਨਾਲ ਰਾਸ ਤੇ ਨਾਲ ਪਾਣੀ। ਇਹ ਸੇਵਾ ਕਰਦੇ ਪਏ ਵੀਰ ਜਿਹੜੇ ਇੱਥੇ ਫਸੇ ਆ ਲੋਕ, ਉਹਨਾਂ ਵਾਸਤੇ।
ਦੋ ਚਾਰ ਰਸ ਵੀ ਦੇ ਦਿਓ ਵੀਰ ਜੀ।
ਤੇ ਸੁੱਕਾ ਸੁੱਕਾ ਦੁੱਧ ਨਾਲ ਲੈ ਕੇ ਆਏ ਤੇ ਨਾਲ ਲੈ ਕੇ ਆਏ ਰਸ ਵਗੈਰਾ ਦੇ ਨਾਲ ਪਾਣੀ, ਤੇ ਇੱਥੇ ਵੰਡਦੇ ਪਏ। ਤੇ ਹੁਣ ਚੱਲੇ ਇਸ ਤੋਂ ਅਗਲੇ ਪਿੰਡ, ਉਹ ਸਮੋਵਾਲ ਪਿੰਡ ਚੱਲੇ ਆ, ਉੱਥੇ ਬਹੁਤ ਜ਼ਿਆਦਾ ਲੋੜ ਆ, ਉਹਨਾਂ ਨੂੰ ਇੱਥੋਂ ਦੇਣ ਵਾਸਤੇ ਚੱਲੇ ਆ। ਤੇ ਇਸ ਟਾਈਮ ਅਸੀਂ ਜਾਂਦੇ ਪਏ ਆ ਸਮੋਵਾਲ ਵਾਲੀ ਸਾਈਡ ਤੇ, ਤੁਸੀਂ ਦੇਖ ਸਕਦੇ ਤੇ ਪਾਣੀ ਬਹੁਤ ਜ਼ਿਆਦਾ ਆਇਆ ਤੇ ਆ ਸੇਵਾ ਲੈ ਕੇ ਚੱਲੇ, ਉੱਥੇ ਬਹੁਤ ਜ਼ਿਆਦਾ ਲੋੜ ਆ। ਹੁਣ ਪਹੁੰਚਣ ਲੱਗਿਆ, ਦੇਖ ਸਕਦੇ ਸਾਡੇ ਨਾਲ ਸਾਡੀ ਟੀਮ ਆ, ਸਾਰੀ ਟੀਮ ਸਾਡੇ ਨਾਲ ਸਾਡੀ ਇਕੱਠੀ ਹੋ ਕੇ ਚੱਲੀ ਆ ਪਿੰਡ ਸਮੋਵਾਲ। ਉੱਥੇ ਬਹੁਤ ਜ਼ਿਆਦਾ ਲੋੜ ਆ ਸੁੱਕੇ ਦੁੱਧ ਦੀ, ਰਸਾਂ ਦੀ ਤੇ ਪਾਣੀ ਦੀ ਬਹੁਤ ਜ਼ਿਆਦਾ ਲੋੜ। ਤੁਸੀਂ ਦੇਖ ਸਕਦੇ ਸੜਕਾਂ ਟੁੱਟੀਆਂ ਪਈਆਂ ਵਾ, ਪਾਣੀ ਉੱਤੋਂ ਦੀ ਲੰਘਦਾ ਪਿਆ ਵਾ। ਲੋ ਜੀ, ਇਹ ਸੇਵਾ ਲੈ ਕੇ ਅਸੀਂ ਹੁਣ ਚੱਲੇ ਆ।
ਗੱਡੀ ਖਾਲੀ ਉਹ ਕਰਦੇ।
ਉਹ ਸਾਹਮਣੇ ਹੈਗਾ ਪਿੰਡ ਸਮੋਵਾਲ।
ਮੇਰੀ ਗੱਲ ਸੁਣ।
ਸਮੋਵਾਲ ਸੇਵਾ ਲੈ ਕੇ ਚੱਲੇ ਆ, ਬਹੁਤ ਜ਼ਿਆਦਾ ਉੱਥੇ ਲੋੜ ਆ ਸੇਵਾ ਦੀ। ਤੇ ਇਹਦੇ ਵਿੱਚ ਰੱਖ ਲਏ ਰਾਸ, ਉਹਦੇ ਵਿੱਚ ਰੱਖ ਲਿਆ ਸੁੱਕਾ ਦੁੱਧ, ਤੇ ਇਹ ਸੇਵਾ ਲੈ ਕੇ ਹੁਣ ਅਸੀਂ ਚੱਲੇ ਆ ਪਿੰਡ ਸਮੋਵਾਲ। ਉਹ ਸਾਹਮਣੇ ਪਿੰਡ, ਬਹੁਤ ਜ਼ਿਆਦਾ ਉੱਥੇ ਲੋੜ ਆ, ਪਾਣੀ ਬਹੁਤ ਜ਼ਿਆਦਾ ਉਹ ਪਿੰਡ ਦੇ ਵਿੱਚ, ਤੇ ਉੱਥੇ ਲੈ ਕੇ ਚੱਲੇ ਆ। ਪਹੁੰਚਣ ਲੱਗੇ ਹੁਣ ਉੱਥੇ ਅਸੀਂ ਸਮਾਨ ਲੈ ਕੇ ਚੱਲੇ ਆ ਇੱਥੋਂ।
ਆ ਮੇਰੇ ਕੋ ਕੀ ਆ?
ਦੇਖ ਸਕਦੇ ਜੀ ਪਾਣੀ ਬਹੁਤ ਜ਼ਿਆਦਾ, ਜਿਹੜੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਤੇ ਇਹ ਸੇਵਾ ਕਰਨ ਵਾਸਤੇ ਜਾਣ ਡੇ ਪਿੰਡ ਸਮੋਵਾਲ ਦੇ ਵਿੱਚ। ਬਹੁਤ ਹੀ ਜ਼ਿਆਦਾ ਇਸ ਟਾਈਮ ਇੱਥੇ ਪਾਣੀ ਵੀ ਕਰੋ ਜਾ ਕੇ ਅੱਧਾ ਅੱਧਾ ਬੰਦੇ ਦੇ ਪਾਣੀ ਚੜ੍ਹ ਜਾਣਾ ਅੱਗੇ ਜਾ ਕੇ, ਬਹੁਤ ਜ਼ਿਆਦਾ ਪਾਣੀ। ਇਹ ਚੱਲੇ ਆ ਪਿੰਡ ਸਮੋਵਾਲ ਦੇ ਵਿੱਚ ਇਹ ਸੇਵਾ ਕਰਨ ਵਾਸਤੇ, ਸੁੱਕਾ ਦੁੱਧ, ਰਾਸ ਤੇ ਨਾਲ ਪਾਣੀ। ਉਹ ਮਗਰ ਵੀ ਵੀਰ ਸਾਡੇ ਆਉਂਦੇ ਪਏ ਆ, ਉਹ ਦੇਖੋ। ਇਹ ਚੱਲੇ ਅਸੀਂ ਪਿੰਡ ਸਮੋਵਾਲ ਦੇ ਵਿੱਚ ਇਹ ਸੇਵਾ ਕਰਨ, ਬਹੁਤ ਜ਼ਿਆਦਾ ਲੋੜ ਹੈ ਉੱਥੇ ਲੋਕਾਂ ਨੂੰ। ਤੇ ਪਾਣੀ ਤੁਸੀਂ ਦੇਖੋ, ਅੱਧਾ ਅੱਧਾ ਬੰਦਾ ਇੱਥੇ ਪਾਣੀ 'ਚ ਡੁੱਬਣ ਡਿਆ ਵਾ। ਇਹ ਤੁਸੀਂ ਦੇਖ ਸਕਦੇ ਜੀ ਇਸ ਇਸ ਟਾਈਮ ਅਸੀਂ ਪਿੰਡ ਪਹੁੰਚੇ ਆ ਪਿੰਡ ਸਮੋਵਾਲ ਦੇ ਵਿੱਚ, ਤੇ ਇੱਥੇ ਬਹੁਤ ਜ਼ਿਆਦਾ ਇਹਨਾਂ ਨੂੰ ਲੋੜ ਸੀ ਸੁੱਕੇ ਦੁੱਧ ਦੀ, ਪਾਣੀ ਦੀ ਤੇ ਰਸਾਂ ਦੀ। ਤੁਸੀਂ ਦੇਖ ਸਕਦੇ ਜੀ ਇੱਥੇ ਇਹਨਾਂ ਨੂੰ ਵਰਤਾਉਂਦੇ ਪਏ ਅਸੀਂ ਸਾਰੇ।
ਉਹ ਢਿੱਲੋਂ ਮਾਰੀ ਆਵਾਜ਼।
ਅੰਕਲ ਜੀ,
ਉਹ ਅੰਕਲ ਨੂੰ ਆਵਾਜ਼ ਮਾਰੋ। ਇੱਕ ਮਿੰਟ ਆਇਓ, ਇੱਕ ਮਿੰਟ ਆ ਜਾਓ।
ਆ ਦੱਸੀ ਜਾਇਓ ਤੁਸੀਂ ਸਾਰਾ ਹੀ।
ਇਹ ਜਿਹੜਾ ਡਬਲ ਨਾ ਜਾਵੇ।
ਇੱਕ ਇੱਕ ਜੀ ਨਾ, ਇੱਕ ਇੱਕ
ਨਹੀਂ, ਉਹਨਾਂ ਦੇ ਉਹ ਪਰਿਵਾਰ ਆਪਣੇ ਨਹੀਂ ਆ, ਉਹ ਪਰਿਵਾਰ ਆਪਣੇ ਨਹੀਂ ਆ।
ਇਹ ਅਲੱਗ ਅਲੱਗ ਨਾ, ਇਕੱਲੇ ਇਕੱਲੇ ਲਈ ਜਾਓ ਮੇਰਾ ਵੀਰ।
ਰੱਖਣ ਦਿਆ ਨਾ।
ਹਾਂਜੀ, ਇਹ ਆ ਗਿਆ ਪਿੰਡ ਸਮੋਵਾਲ, ਤੁਸੀਂ ਦੇਖ ਸਕਦੇ ਪਾਣੀ ਬਹੁਤ ਜ਼ਿਆਦਾ ਵਾ ਤੇ ਇੱਥੇ ਸੇਵਾ ਕਰਨ ਵਾਸਤੇ ਆਏ ਆ, ਰਾਤ ਸੁੱਕਾ ਦੁੱਧ ਤੇ ਪਾਣੀ।
ਮੈਂ ਪਤਾ ਕੀ ਤੇ ਅੱਗੇ ਲਿਆਏ ਕਿ ਨਹੀਂ? ਨਹੀਂ, ਅੱਗੇ ਨਹੀਂ ਲਿਆ। ਫਿਰ ਇੱਕ ਇੱਕ
ਜੀ ਇੱਕ ਇੱਕ ਨਾ ਇੱਕ ਇੱਕ ਲਈ ਜਾਓ।
ਥੋੜਾ ਵਾ, ਕੱਲ ਫੇਰ ਆ ਜਾਣਾ।
ਕੱਲ ਫੇਰ ਆਵਾਂਗੇ।
ਭਾਜੀ ਹੁਣੇ ਲੈ ਕੇ ਆਏ, ਫੇਰ ਆਉਣਗੇ ਕੱਲ।
ਇੱਕ ਮੈਂਬਰ ਇੱਕ ਇੱਕ ਜਿਹੜੀ ਚੀਜ਼ ਲਈ ਜਾਵੇ ਇੱਕ ਘਰ ਦਾ। ਹਾਂਜੀ,
ਇਹ ਤੇ
ਇਹਨਾਂ ਦਾ ਹੈ ਨਹੀਂ ਕੋਈ ਭੈਣ ਜੀ
ਇਹ ਵੱਖੋ ਵੱਖ ਹੀ ਇਹਨਾਂ ਸਾਰੇ।
ਦੱਸਾਂਗੇ ਹੋਰ ਲਿਆਵਾਂਗੇ ਸਮਾਨ, ਕੱਲਾ ਕੱਲਾ ਲਈ ਜਾਓ।
ਸਵੇਰੇ ਦੱਸਣ ਦੇ ਹਨਾ, ਪਿੱਛੇ ਲੈ ਕੇ ਆਵਾਂਗੇ ਕੱਲ ਤੋਂ। ਪਿੱਛੇ ਲੈ ਨਹੀਂ ਮਿਲਦੇ। ਬਹੁਤ ਬਹੁਤ ਕਮਾਨ। ਇਹ ਭਾਜੀ ਹੁਣੇ ਲੈ ਕੇ ਆਏ ਆ।
ਇਹ ਵੀਰ ਹੁਣੇ ਲੈ ਕੇ ਆਏ ਇੱਥੋਂ ਇਹ।
ਆ ਭੈਣ ਨੂੰ
ਉਹ ਲੈ ਲੈਂਦੇ ਆ।
ਲਾ ਸੁੱਕਾ।